ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਦੋ ਮੱਝਾਂ ਗੱਭਣਾਂ ਤੇ ਇੱਕ ਹੈਗੀ ਆ ਤਾਜੀ ਸੂਈ ਵੀ, ਤਿੰਨ ਨਗ ਵੀਰਾਂ ਦੇ ਵਿਕਰੀ ਵਾਲੇ ਆ। ਸੋ ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ, ਤਿੰਨੇ ਦੇ ਤਿੰਨੇ ਨਗ ਸੇਲ ਆ, ਰੇਟ ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਐਡਰੈਸ ਜੀ ਪਿੰਡ ਫਰਵਾਹੀ ਹੈ, ਤਹਿਸੀਲ ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਬਰਨਾਲਾ ਸ਼ਹਿਰ ਤੋਂ 2 ਕਿਲੋਮੀਟਰ ਤੇ ਪਿੰਡ ਆ ਗਿਆ ਨਾ?
ਹਾਂਜੀ ਹਾਂਜੀ।
ਫਰਵਾਹੀ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਆਪਣਾ ਜੀ?
98722 99280।
98722
99280।
99280।
ਹਾਂਜੀ।
ਹਾਂਜੀ, ਆਪਣਾ ਵਪਾਰ ਦਾ ਕੰਮ ਆ ਹਨਾ?
ਹਾਂਜੀ ਹਾਂਜੀ।
ਠੀਕ ਹੈ, ਤਿੰਨ ਨਗ ਦਿਖਾਵਾਂਗੇ। ਪਹਿਲੇ ਨੰਬਰ ਜਿਹੜੀ ਝੋਟੀ ਦੇਖਦੇ ਆ ਤਾਜੀ ਸੂਈ ਵੀ, ਕਿਹੜਾ ਸੂਆ ਸੂਈ ਹੈ ਜੀ?
ਹਾਂਜੀ, ਇਹ ਪਹਿਲਾਂ ਸੂਈ ਹੋਈ ਹੈ ਜੀ ਹੁਣ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਅੱਜ ਨੂੰ ਹਫ਼ਤਾ ਹੋ ਗਿਆ ਸੂਈ ਨੂੰ ਜੀ। ਆ ਨਾੜੂਆ ਜਿਹਾ ਨਾਲ ਹੀ ਕੱਟੀ ਦਾ ਜੀ।
ਹਫ਼ਤਾ ਹੋ ਗਿਆ ਸੂਈ ਨੂੰ।
ਆ ਕੱਟਾ ਕੱਟਾ ਹੀ ਮਗਰ ਇਹਦੇ।
ਠੀਕ ਹੈ, ਠੀਕ ਹੈ। ਅੱਛਾ, ਮਗਰ ਆ ਗਿਆ ਕੱਟਾ।
ਹਾਂਜੀ।
ਦੁੱਧ ਹੁਣ ਚੋਣ ਵਾਲਾ ਕਿੰਨਾ ਗਾ?
ਦੁੱਧ ਹੁਣ ਕੰਡੇ ਵਾਲਾ ਪੂਰਾ 12 ਕਿਲੋ ਕੰਡੇ ਵਾਲਾ ਹੁਣ।
ਦੋ ਟਾਈਮ ਚਵਾ ਸਕਦੇ ਆ?
ਚਾਹੇ 4 ਦਿਨ ਚੋ ਕੇ ਲੈ ਜਾਣਾ।
ਠੀਕ ਹੈ ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ।
ਫੁੱਲ ਤਸੱਲੀ ਕਰਨ ਜੀ।
ਰੇਟ ਇਹਦੇ ਵੇਚਣ ਵਾਲਾ?
ਰੇਟ ਇਹਦਾ 1,55,000 ਹੈ ਜੀ।
ਮਾਨਤਾਨ ਮੌਕੇ ਤੇ ਠੀਕ ਆ, ਤੋਰ ਦੇ ਬਾਹਰ ਨੂੰ।
ਕਰ ਦਾਂਗੇ ਜੀ। ਹਾਂ, ਤੋਰ ਦੇ
ਇਸ ਕੁਆਲਿਟੀ ਵਗੈਰਾ ਝੋਟੀ ਦੇਖ ਸਕਦੇ ਹੋ, ਚੰਗੀ ਸੋਹਣੀ ਸੁਨੱਖੀ ਰਾਜੀ ਸਮੀ ਪਲੀ ਵੀ। ਤੇ ਬਾਕੀ ਥਣ ਲੇਵਾ ਦੇਖੋ, ਕਿਆ ਬਾਤਾਂ, ਚਾਰੇ ਥਣ ਨਿਖਣਵੇਂ ਸਾਫ ਸੁਥਰੇ ਤੇ ਨਵਾਂ ਹਾਣਾ, ਸੂਈ ਸਵਾਈ ਆ। ਦੋ ਟਾਈਮ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਵੀਰ ਕਹਿੰਦਾ ਚਾਹੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਤੁਸੀਂ ਪੇਮੈਂਟ ਲਾਉਣੀ ਆ, ਤੁਹਾਡਾ ਹੱਕ ਬਣਦਾ। ਤੇ ਚੋਣ ਚਵਾ ਧਾਰਾ ਤੁਰਾ ਕਿਵੇਂ ਆ ਵੀਰ?
ਸਿਰਾ ਗੱਲਬਾਤ ਹੈ ਜੀ, ਤੁਸੀਂ ਤੁਹਾਨੂੰ ਬੱਚਾ ਲਾ ਕੇ ਦਿਖਾ ਦਾਂ ਇਹਦੇ ਥਣ ਦੇਖੋ ਕਿਹੋ ਜਿਹਾ ਕੱਢਦੇ ਝੋਟੀ।
ਠੀਕ ਆ, ਸੋ ਵੀਰੋ ਬੱਚਾ ਲਾ ਕੇ ਆਪਾਂ ਧਾਰਾ ਮਾਰ ਕੇ ਦਿਖਾਉਂਦੇ ਹਾਂ। ਛੱਡਦੀ ਵੀਰੇ ਬੱਚਾ ਇਹਦਾ। ਬੱਚਾ ਚਾਹੁੰਦਾ ਦੇਖ ਸਕਦੇ ਹੋ, ਮਤਲਬ ਵੀ ਬੰਨ੍ਹ ਬੱਚਾ ਪਾਸੇ।
ਹਾਂਜੀ।
ਸੋ ਬੱਚਾ ਲਾ ਕੇ ਹੁਣ ਆਪਾਂ ਪਸਮਾ ਦੀ ਪੂਰੀ ਤੇ ਪਸਮਾ ਦੇਖੋ ਝੋਟੀ ਦਾ, ਧਾਰਾ ਵੀ ਥੱਲੇ ਮਾਰ ਕੇ ਦਿਖਾਉਂਦੇ ਆ। ਸੋ ਕਿਆ ਬਾਤਾਂ, ਕਿਆ ਬਾਤਾਂ, ਸੋਹਣਾ ਮੋਟਾ ਮੋਟਾ ਥਣ ਕੱਢਿਆ ਜਾਵਾਂ ਝੋਟੀ ਨੇ। ਤੇ ਮਾਰ ਦੇ ਵੀਰ ਧਾਰਾ ਥੱਲੇ ਇਹਦੇ। ਸੋ ਦੇਖੋ ਵਧੀਆ ਧਾਰ ਧੂਰ ਲੈਂਦੇ ਆ, ਕੋਈ ਕਿਸੇ ਗੱਲ ਦੀ ਮੰਨ ਕੇ ਚਲੋ ਔਲ ਸੌਲ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਹਾਂਜੀ।
ਮਾਰ ਦੇ ਵੀਰ ਧਾਰਾ। ਸੋ ਦੇਖੋ ਚਵਾਈ ਕਿਆ ਬਾਤਾਂ, ਤੇ ਸੋਹਣੀ ਸਾਫ ਸੁਥਰੀ ਰੂ ਵਰਗੀ ਚਵਾਈ। ਚੋਣ ਦੀ ਨਰਮਾ ਵੀਰੇ ਜਮਾ?
ਮੈਂ ਕਹਿੰਦਾ ਬਾਹਲੀ ਮੋਟੀ ਧਾਰ ਹੈ, ਪੋਲੀ ਪੋਲੀ।
ਠੀਕ ਹੈ, ਚੋਣ ਚਵਾ ਤਾਂ ਓਕੇ ਆ।
ਦੇਖੋ ਜੀ।
ਲੈ ਹੁਣ ਪਾਸ ਵੀ ਝੋਟੀ ਐ ਨੂੰ ਕਰਦੇ, ਪਾਸਾ ਆਸਾ ਪਤਾ ਲੱਗ ਜੂ ਮਾੜਾ ਜਿਹਾ, ਹੱਕ ਗਿਆ ਨੂੰ ਕਰਦੇ। ਤੇ 1.55 ਚੋਂ ਮਾਨਤਾਨ ਹੋ ਜਾਊਗਾ?
ਦੇਖੋ ਜੀ।
ਤੇ 1.55 ਚੋਂ ਮਾਨਤਾਨ ਕਰ ਦਾਂਗੇ ਆਪਾਂ?
ਹਾਂਜੀ, ਕਰ ਦਾਂਗੇ ਜੀ। ਆ ਗਾੜੀ ਗੂੜੀ ਦੇਖੋ ਝੋਟੀ ਦੀ।
ਠੀਕ ਹੈ। ਸੋ ਲੇਵਾ ਦੇਖੋ ਯਾਰ, ਕਿਆ ਬਾਤ ਆ, ਕੋਈ ਪਾਸਾ ਆਸਾ ਨਹੀਂ ਤੇ ਸਾਫ ਸੁਥਰੀ ਜਮਾ।
ਤੋੜ ਕੇ ਦਿਖਾ ਦਾਂਗੇ ਤੁਹਾਨੂੰ।
ਕੱਦ ਕਾਠ ਵਗੈਰਾ ਫੇਰ ਦੇਖ ਸਕਦੇ ਇੱਕ ਵਾਰੀ। ਹੁਣ ਝੋਟੀ ਪਸਮਾਈ ਵੀ ਆਪਾਂ ਪਸਮਾਈ ਵੀ ਤੋਰ ਕੇ ਦਿਖਾਉਣੇ ਪਏ ਆ, ਸਾਰਾ ਜੱਜਮੈਂਟ ਪਰਦਾ ਫਾਸ ਹੋ ਜਾਂਦਾ। ਸੋ ਦੇਖੋ ਕਿਆ ਬਾਤ ਆ, 1.55 ਕੀਮਤ ਆ, ਗੁੰਜਾਇਸ਼ ਹੋ ਜੂਗੀ। 12 ਲੀਟਰ ਦੁੱਧ ਨੈਟ ਚੋਣ ਦਾ ਹਾਜ਼ਰਾ। ਝੋਟੀ 'ਚ ਬਰੀਕੀਆਂ ਵਗੈਰਾ ਬਹੁਤ ਆ, ਇਹ ਨਹੀਂ ਗੱਲ ਕੋਈ ਵੀਰ ਲੈ ਗਿਆ ਕਹੂਗਾ ਮੇਰੇ ਪਸੰਦ ਨਹੀਂ। ਝੋਟੀ ਹਰ ਇੱਕ ਬੰਦੇ ਦੇ ਪਸੰਦ ਆਉਣ ਵਾਲੀ ਝੋਟੀ ਆ ਨਵੇਂ ਹਾਣ ਦੇ ਵਿੱਚ। ਦੂਜੇ ਨੰਬਰ ਆਪਾਂ ਝੋਟੀ ਦੇਖੀਏ ਨੇ ਗੱਭਣ, ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਦੂਜੇ ਸੂਏ ਸੂੰਦੀ ਹੈ ਜੀ।
ਦੂਜੇ ਸੂਏ ਤੇ ਕੈ ਦਿਨ ਕੱਢਦੀ ਪਈ ਆ ਜੇ?
ਇਹ ਹਲੇ ਦਿਨ ਲਈ ਹੋਏ 5-7 ਦਿਨ ਕੱਢਦੀ ਹੈ ਜੀ।
ਠੀਕ ਹੈ, ਹਫ਼ਤਾ ਖੰਡ ਹਜੇ ਲੈਂਦੀ ਪਈ ਆ ਹਨਾ?
ਹਾਂਜੀ, ਹਫ਼ਤਾ ਖੰਡ ਕੱਢਦੀ ਹੈ ਜੀ। ਹਾਂਜੀ।
ਠੀਕ ਹੈ, ਦੂਜਾ ਸੂਆ, ਕੀ ਉਮੀਦ ਆ ਦੁੱਧ ਦੀ ਆਪਾਂ ਨੂੰ ਇਹਦੇ ਤੋਂ?
ਦੁੱਧ ਐਤਕੀ 14 ਕਿਲੋ ਦੇਣਾ ਜੀ, ਪਹਿਲਾਂ ਨੇ 12 ਕਿਲੋ ਦਿੱਤਾ ਜੀ ਇਹਨੇ।
ਠੀਕ ਹੈ, ਤੋਰ ਦੀ ਵੀਰ ਬਾਹਰ।
ਬਾਕੀ ਚੋਣ ਦੁੱਧ ਅੱਗੇ ਪਿੱਛੇ ਬਰਾਬਰ ਦਾ ਹੀ ਇਹਦਾ ਗਾੜੀ ਪਛਾੜੀ ਦਾ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਜਮਾ ਜੈਡ ਬਲੈਕ ਮੋਹਰਾ ਚ ਆ ਗਈ ਜਮਾ ਹਨਾ?
ਹਾਂਜੀ ਹਾਂ।
ਸੋ ਲੇਵਾ ਦੇਖ, ਥੋੜੀ ਜਿਹੀ ਇੱਕ ਪਾਸੇ ਭਾਲ ਜੀ ਬਾਈ ਫਿਰਦੀ ਆ ਹਨਾ?
ਹਾਂਜੀ ਹਾਂਜੀ।
ਠੀਕ ਹੈ, ਬੈਠਣ ਉੱਠਣਾ ਹੋ ਜਾਂਦਾ ਕੁਛ ਹਨਾ?
ਹਾਂਜੀ ਹਾਂਜੀ।
ਤੇ ਹੈ ਮੰਨ ਕੇ ਚੱਲ ਇਧਰਲੇ ਪਾਸੇ ਰੱਖਦੀ ਮਾੜੀ, ਮਤਲਬ ਦੋਨੇ ਪਾਸੇ ਚੱਲੀ ਜਾਂਦੀ ਆ।
ਹੈ ਜੀ। ਹਾਂਜੀ ਹਾਂ, ਦੋਨੇ ਪਾਸੇ ਜੀ।
ਠੀਕ ਹੈ, ਠੀਕ ਹੈ।
ਤੇ ਚੀਪਾ ਚੂਪਾ ਖਿੱਚਿਆ ਓਕੇ ਜਮਾ।
ਮੈਂ ਕਹਿੰਦਾ ਚਾਰੇ ਥਣਾਂ ਦਾ ਜਮਾ ਇੱਕੋ ਜਿਹਾ ਮਥਿਆਲ ਵਰਗਾ ਚੀਪਾ, ਇੱਕ ਰੱਤੀ ਭਰਦਾ ਵੀ ਨਹੀਂ ਹੈ ਜੀ।
ਰੇਟ ਕੀ ਰਹੂ ਇਹਦਾ? ਰੇਟ ਇਹਦਾ
ਇਹਦਾ ਰੇਟ 1.40 ਹੈ ਜੀ।
1,40,000। ਕਹਿਣ ਦਾ ਬਾਅਦ ਚੰਗਾ ਵੀਰ ਸਾਹਮਣੇ ਨਾਲ ਹੋਇਆ ਤਾਂ 13-14 ਕਿਲੋ ਦੁੱਧ ਇਸ ਝੋਟੀ ਤੋਂ ਬੰਦਾ ਚੋ ਸਕਦਾਗਾ।
ਡਰ ਕੇ ਹਾਂਜੀ ਹਾਂ,
ਸੋ ਰੰਗ ਬਿਲਕੁਲ ਕਾਲਾ ਜਾਮਣ ਵਰਗਾ, ਲਿੱਸੀ ਨਾ ਵੀ ਨਹੀਂ, ਸੋਹਣਾ ਸਾਫ ਸੁਥਰਾ ਗੁੱਲੇ ਵਾਲਾ ਥਾਣਾ, ਮੋਟਾ ਮੋਟਾ ਮੁੱਠੀ ਵਾਲਾ।
ਹਾਂਜੀ
1,40,000 ਰੁਪਇਆ ਝੋਟੀ ਦੀ ਕੀਮਤ ਆ।
ਹਾਂਜੀ
ਇਹਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਵੀ ਕੱਢਦੀ ਆ ਹਲੇ 5-6 ਦਿਨ ਹਨਾ।
ਹਾਂਜੀ ਹਾਂ, ਪੂਰੀ ਐ ਜਾਤ ਵਾਲੀ ਝੋਟੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਸੇਵਾ ਵਗੈਰਾ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ। ਸੋ ਹਵਾਨਾ ਵਗੈਰਾ ਤੁਹਾਡੇ ਸਾਹਮਣੇ ਆ।
ਹਾਂ, ਇਧਰੋਂ ਦੇਖੋ ਪਿੱਛੇ ਖੜ।
ਠੀਕ ਆ, ਹੱਕ 'ਚ ਥੋੜਾ ਪਸ਼ੂ ਡਰੀ ਜਾਂਦੇ ਆ ਹਨਾ।
ਹਾਂ, ਡਰ ਤੇ ਆਈ। ਹਾਂ ਹਾਂਜੀ ਹਾਂ, ਦੇਖ ਲਓ।
ਠੀਕ ਆ, ਉਪਰਾ ਕਰਦੇ ਹੈਗੇ। ਸੋ ਦੇਖੋ ਯਾਰ ਲੇਵਲ ਲੂਵਾ। ਤੇ ਅੱਗੇ ਆਈਏ ਬਾਈ ਜੀ 3 ਨੰਬਰ ਵਾਲੀ ਤੇ ਆਪਾਂ।
ਹਾਂਜੀ, ਇਹ ਤੀਜਾ ਸੂਆ ਸੂੰਦੀ ਹੈ ਜੀ।
ਇਹ ਕਿਹੜਾ ਸੂਆ ਸੂਰੀ ਆ? ਕੈ ਇੱਕ ਦਿਨ ਕੱਢਦੀ ਆ ਸੂਣ ਦੇ?
ਇਹ ਬਸ ਤਿਆਰ ਹੀ ਹੈ ਜੀ, ਇਹ ਵੀ ਬਸ 2-4 ਦਿਨਾਂ ਦੀ ਹਾਜ਼ਰੀ ਹੈ ਜੀ ਇਹਦਾ ਸੂਣ ਦੇ।
ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ?
ਇਹ ਦੁੱਧ ਪਾਊਗਾ ਯਾਰ ਕਿ 17 ਕਿਲੋ ਜੀ।
17 ਕਿਲੋ।
ਹਾਂਜੀ, ਜਮਾਂ ਦੂਜੇ ਸੂਏ ਦਾ ਪੂਰਾ 15 15.5 ਕਿਲੋ ਦੁੱਧ ਸੀਗਾ ਜੀ।
ਆਪਣੀ ਦੇਖਭਾਲ ਚ ਵੀ ਹੈ।
ਹਾਂਜੀ ਹਾਂ, ਜਮਾ ਆਪਣੇ ਖਾਸ ਬੰਦੇ ਦੇ ਲਈ ਹੈ ਜੀ ਇਹ।
ਠੀਕ ਹੈ, ਇਹਦਾ ਰੇਟ ਕੀ ਰੱਖਿਆ?
ਇਹਦਾ ਰੇਟ 1,65,000 ਹੈ ਜੀ।
ਕੱਦ ਕਾਠ ਵਗੈਰਾ ਮੈਂ ਇਹਦਾ ਦੇਖ ਸਕਦੇ ਹੋ, ਤੀਸਰਾ ਸੂਆ ਸੂਰੀ ਆ। ਤੇ ਵੀਰੇ ਥਣ ਥੁਣ ਬੜਾ ਸੋਹਣਾ ਰੋਹ ਵਾਲਾ ਹਨਾ, ਚੀਪਾ ਮੋਟਾ ਜਮਾ, ਖਚਾਈ ਚ ਮੋਟਾ ਝੋਨਾ ਪੂਰਾ।
ਹਾਂਜੀ ਹਾਂ, ਬਾਕੀ ਬਰੀਕੀ ਬਹੁਤ ਆ ਝੋਟੀ 'ਚ। ਮੈਂ ਕਹਿੰਦਾ ਚੀਚੀ ਵਰਗੀ ਚਵਾਈ ਹੈ ਜੀ, ਮੋਟੀ ਮੋਟੀ।
ਠੀਕ ਹੈ, ਕੀਮਤ ਇਹਦੀ ਹੈਗੀ 1,65,000 ਰੁਪਏ।
65,000 ਜੀ। 17 ਕਿਲੋ ਦੁੱਧ ਦਊ, ਚਾਹੇ ਬੰਦਾ ਚਵਾ ਕੇ ਵੀ ਦੇ ਦਾਂਗੇ ਆਪਾਂ, ਸੂਏ ਤੋਂ ਲੈ ਜਾਓ ਚਾਹੇ।
ਠੀਕ ਹੈ, ਸੋ ਵੀਰ ਚੰਗਾ ਸਾਹਮਣੇ ਨਾਲ ਹੋਇਆ, 16-17 ਕਿਲੋ ਨਾਰਮਲ ਦੁੱਧ ਪਾਉਣ ਵਾਲੀ ਮੈਂ ਹੈਗੀ ਆ।
ਹਾਂਜੀ ਹਾਂ,
ਬਾਡੀ ਬਣਤਰ ਪਲੀ ਪੁਲੀ ਵੀ ਵੱਡੀ ਆ ਪੂਰੀ ਜਮਾ।
ਹਾਂਜੀ ਹਾਂਜੀ
ਤੇ ਰੇਟ 1,65,000 ਰੁਪਈਆ।
ਹਾਂਜੀ
ਦਿਨ 2-3 2-3 ਦਿਨ ਹੀ ਕੱਢੂ, ਮੌਕੇ ਤੇ ਹਾਜ਼ਰੀ ਆ।
ਹਾਂਜੀ ਹਾਂਜੀ
ਤੇ ਬਾਕੀ ਜਿਹੜੇ ਹਿਸਾਬ ਨਾਲ ਰੁੱਤ ਚੱਲਦੀ ਉਸ ਹਿਸਾਬ ਨਾਲ ਰੇਟ ਵੀ ਵੀਰ ਨੇ ਮੰਨ ਕੇ ਚਲੋ ਜਾਇਜ਼ ਹੀ ਕਰਿਆ।
ਹਾਂ, ਆਪਾਂ ਇਹ ਬਾਹਰ ਮੰਗੀ ਦਾ ਉਹਦਾ ਕੋਈ ਫਾਇਦਾ ਨਹੀਂ ਹੈਗਾ ਜੀ ਬਾਕੀ।
2 ਲੱਖ 2.5 ਲੱਖ ਕੋਈ ਫਾਲਤੂ ਜਿਹਾ ਮੰਗਿਆ ਨਹੀਂ ਹਨਾ।
ਹਾਂਜੀ ਹਾਂ, ਉਨੇ ਹੀ ਮੂਹਰੇ ਉਨੇ ਹੀ ਪਿੱਛੇ ਦੇਖੋ ਜੀ।
ਤੇ ਲੇਵਾ ਅੱਗੇ ਪਿੱਛੇ ਸੋਹਣਾ ਕੱਢਦੀ ਆ ਹਨਾ। ਠੀਕ ਹੈ, ਠੀਕ ਹੈ, ਹਾਂ ਤੁਹਾਨੂੰ ਦੇਖੋ ਸੋਹਣਾ।
ਹਾਂਜੀ ਹਾਂਜੀ
ਤੇ ਬਾਕੀ ਘਰੇ ਵੀ ਪਸ਼ੂ ਫਿਰ ਆਪਣੇ ਚੰਗੇ ਰੱਖੇ ਹੋਏ ਹਨਾ।
ਹਾਂਜੀ ਹਾਂ, ਪੂਰੇ ਟੌਪ ਦੇ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਆਪਾਂ ਚੌਥੇ ਨੰਬਰ ਤੇ ਬੈੜ ਦੇਖੀਏ ਨੇ ਗੱਭਣ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂ ਜੀ।
ਠੀਕ ਹੈ, ਇਹ ਆਪਣੀ ਘਰੇਲੂ ਆ ਗਈ ਹਨਾ।
ਹਾਂਜੀ ਹਾਂ, ਘਰੇਲੂ ਹੈ ਜੀ।
ਠੀਕ ਹੈ, ਤੇ ਦੁੱਧ
ਸੀਲ ਠੰਡੀ ਬਾਹਲੀ ਆਈ, ਜਿਵੇਂ ਮਰਜ਼ੀ ਥੱਲੇ ਹੱਥ ਫੇਰ ਐ ਫੇਰੀ ਚੱਲ ਜੀ।
ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ।
ਬਾਹਲੀ ਸੀਲ ਹੈ ਜਮੀ ਵੀ ਨਹੀਂ ਜੀ।
ਜਿਵੇਂ ਕ੍ਰਾਸ ਬੈੜ ਆ ਗਈ ਤੇ ਦੁੱਧ ਵੀ ਫਿਰ ਫੈਟ ਵਾਲੀ ਛੱਡਦੀ ਹੋ ਜਾਵਾਂ।
ਹਾਂਜੀ ਹਾਂ, ਹਾਂਜੀ ਹਾਂ, ਦੁੱਧ ਦਿੰਦੇ 18 ਕਿਲੋ ਜੀ।
ਕੈ ਦਿਨ ਕੱਢ ਜੂ ਨੈਟ ਅੱਜ?
ਇਹ ਲੈ ਜੂ ਹਜੇ ਹਫਤਾ ਲੈ ਜੂ।
ਠੀਕ ਹੈ, 18 ਕਿਲੋ ਦੁੱਧ। ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ 75,000 ਹੈ ਜੀ।
ਗੁੰਜਾਇਸ਼ ਹੋ ਜੂਗੀ।
ਹਾਂ, ਗੁੰਜਾਇਸ਼ ਕਰ ਦਾਂਗੇ ਜੀ।
ਠੀਕ ਹੈ, ਸੋ 75,000 ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਹਾਂ, ਥੱਲੇ ਜੀ ਤੋਰ ਕੇ। ਹਾਂਜੀ
ਤੀਜਾ ਸੂਆ ਬੈੜ ਸੂੰਦੀ ਪਈ ਆ, ਕ੍ਰਾਸ ਪਾਣ ਆ ਗਿਆ ਇਹਦੇ ਵਿੱਚ।
ਹਾਂਜੀ ਹਾਂਜੀ
ਤੇ ਦੁੱਧ ਵੀ ਦਊ ਜ਼ਿਆਦਾ, ਤੇ ਦੁੱਧ ਨਾਲ ਆਪਾਂ ਨੂੰ ਦੇਊਗੀ ਵੀ ਫੈਟ ਵਾਲਾ ਜਮਾ।
ਹਾਂ, ਫੈਟ ਵਾਲਾ ਦੋ ਜੀ, ਗੱਲ ਸਹੀ ਹੈ।
ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਬਾਕੀ ਇਹ ਗਰਮੀ ਨਹੀਂ ਮੰਨਦੀ। ਹਾਂ, ਠੰਡੀ ਸੀਲ ਤਾਂ ਜਿਵੇਂ ਮਰਜ਼ੀ ਲੈ, ਤਾਂ ਥੱਲੇ ਲੱਗੀ ਚੱਲ, ਇਹਦਾ ਐ ਨਹੀਂ ਹੈਗਾ ਵੀ ਗਾਂ ਗਾ ਲੱਤ ਚੱਕ ਜੂ ਲੈ।
ਠੀਕ ਹੈ, ਜਿੱਥੇ ਮਰਜ਼ੀ ਰੋਕ ਲਓ, ਕਹਿੰਦਾ ਬਾ ਕੋਈ ਦਿੱਕਤ ਹੀ ਨਹੀਂ ਹਨਾ।
ਹਾਂ ਲੈ, ਹਾਂ ਲੈ, ਕੋਈ ਚੱਕਰ ਹੀ ਨਹੀਂ ਹੈਗਾ। ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਵੀਰੋ ਕਾਫੀ ਨਗ ਆਪਾਂ ਦਿਖਾਤੇ, ਪਿੰਡ ਫਰਵਾਹੀ ਬਰਨਾਲਾ ਸ਼ਹਿਰ ਦੇ ਨਾਲ ਆ ਗਿਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ।